ਰਾਜਪੁਰਾ ਦੇ ਨਵੇਂ ਆਜ਼ਮੰਡੀ ਦੇ ਵਿੱਚ 2 ਅਤੇ 3 ਸਤੰਬਰ ਤੋਂ 2024 ਨੂੰ ਵਿਸ਼ਾਲ ਕਿਸਾਨ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਕਰੀਬ 200 ਖੇਤੀਬਾੜੀ ਦੇ ਨਾਲ ਸੰਬੰਧਿਤ ਕੰਪਨੀਆਂ 1000 ਦੇ ਕਰੀਬ ਖੇਤੀਬਾੜੀ ਸੰਦ ਅਤੇ ਸੰਬੰਧਿਤ ਸਮਾਨ ਤਯੁਕਤ ਕਿਸਾਨ ਮੇਲੇ ਦੇ ਵਿੱਚ 1 ਲੱਖ ਕਿਸਾਨਾਂ ਬਾਈ ਇਕੱਠ ਹੋਣ ਦੀ ਪੂਰੀ ਸੰਭਾਵਨਾ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਹਲਕਾ ਰਾਜਪੁਰਾ ਦੇ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਹਲਕਾ ਕਨੌਰ ਦੇ ਵਿਧਾਇਕ ਗੁਰਲਾਲ ਸਿੰਘ ਨੌਰ ਦੇ ਵੱਲੋਂ ਰਾਜਪੁਰਾ ਦੀ ਮਾਰਕੀਟ ਕਮੇਟੀ ਦੇ ਵਿੱਚ ਉਕਤ ਕਿਸਾਨ ਮੇਲੇ ਦੇ ਬਾਰੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਦੇਖੋ ਸਾਨੂੰ ਬਹੁਤ ਖੁਸ਼ੀ ਹੈ ਸਾਡੇ ਲਈ ਮਾਣ ਦੀ ਗੱਲ ਹੈ ਕਿ ਰਾਜਪੁਰੇ ਵਿੱਚ ਕਿਸਾਨੀ ਮੇਲਾ ਲੱਗ ਰਿਹਾ ਹੈ ਇਹ ਜਿਹੜਾ ਕਿਸਾਨ ਮੇਲਾ ਲੱਗ ਰਿਹਾ ਹੈ ਸਾਡੇ ਕਿਸਾਨ ਭਰਾਵਾਂ ਨੂੰ ਇਹਨਾਂ ਦਾ ਬਹੁਤ ਫਾਇਦਾ ਹੋਊਗਾ ਨਵੀਆਂ-ਨਵੀਆਂ ਐਗਰੋ ਟੈਕਨੀਕ ਉਹ ਸਿੱਖਣਗੇ ਖੇਤੀਬਾੜੀ ਨੂੰ ਕਿਵੇਂ ਵਧਾ ਦਿੱਤਾ ਜਾਣਾ ਹੈ ਕਿਵੇਂ ਖੇਤੀ ਨੂੰ ਪ੍ਰਮੋਟ ਕੀਤਾ ਜਾਣਾ ਹੈ ਫਸਲਾਂ ਨੂੰ ਕਿਵੇਂ ਵੱਧ ਤੋਂ ਵੱਧ ਮੁੱਲ ਨਾਲ ਵੇਚਿਆ ਜਾਣਾ ਹੈ ਕਿਉਂਕਿ ਕਿਸਾਨ ਭਰਾ ਕਈ ਇੰਨਾਂ ਚੀਜ਼ਾਂ ਤੇ ਉਲਝ ਜਾਂਦੇ ਨੇ ਕਿ ਉਹਨਾਂ ਨੂੰ ਫਸਲਾਂ ਦਾ ਸਹੀ ਮੁੱਲ ਨਹੀਂ ਮਿਲਦਾ ਤਾਂ ਉਹਨਾਂ ਨੂੰ ਹਰ ਚੀਜ਼ ਦਾ ਹਰ ਟੈਕਨੀਕ ਦਾ ਇੱਥੋਂ ਕਿਉਂਕਿ ਸਾਡੇ ਕੋਲੇ ਕਾਫੀ ਐਜੂਕੇਟਿਡ ਹਸਤੀਆਂ ਆਣ ਗਿਆ ਉਹ ਉਹਨਾਂ ਨੂੰ ਇੱਥੇ ਨੌਲੇਜ ਵੀ ਦੇਣ ਗਿਆ ਉਸ ਤੋਂ ਇਲਾਵਾ ਜਿਹੜੇ ਨਵੇਂ ਸੰਦ ਹੈ ਖੇਤੀਬਾੜੀ ਨੂੰ ਅਸੀਂ ਕਿਵੇਂ ਅੱਗੇ ਲਿਜਾ ਸਕਦੇ ਆ ਕਿਵੇਂ ਮਾਡਰਨ ਟੈਕਨੀਕ ਨਾਲ ਅਸੀਂ ਖੇਤੀ ਨੂੰ ਵੱਧ ਤੋਂ ਵੱਧ ਵਾਧਾ ਕਰ ਸਕਦੇ ਆ ਖੇਤੀਬਾੜੀ ਸਾਡੀ ਫਸਲ 'ਚ ਵਾਧਾ ਕਰ ਸਕਦੇ ਆ ਉਹ ਸਾਰੀਆਂ ਟੈਕਨੀਕਾਂ ਇੱਥੇ ਸਾਨੂੰ ਮੇਲੇ ਵਿੱਚ ਮਿਲਣ ਗਿਆ ਔਰ ਮੈਂ ਇਹ ਹੀ ਕਹੂੰਗੀ মিডিਆ ਦੇ ਰਾਈ ਵੀ ਵੱਧ ਤੋਂ ਵੱਧ ਕਿਸਾਨ ਵੱਧ ਤੋਂ ਵੱਧ ਆੜਤੀਆ ਵੀਰ ਵੱਧ ਤੋਂ ਵੱਧ ਲੋਕ ਇੱਥੇ ਆਣ ਤਾਂਕਿ ਨਵੀਆਂ-ਨਵੀਆਂ ਟੈਕਨੀਕਾਂ ਇੱਥੋਂ ਲੈ ਕੇ ਜਾਣ ਤਾਂਕਿ ਅਸੀਂ ਆਗਿਆ ਫਸਲਾਂ ਨੂੰ ਖੇਤੀਬਾੜੀ 'ਚ ਅਸੀਂ ਵਾਧਾ ਕਰ ਸਕੀਏ ਜਿਹੜੇ ਇੱਥੇ ਇਹ ਜਿਹੜੇ ਆਰਗੇਨਾਈਜ਼ਰ ਨੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਉਹ ਰਾਜਪੁਰਾ ਵਿੱਚ ਇਹ ਆਰਗੇਨਾਈਜ਼ ਕਰ ਰਹੇ ਹੈ ਸਾਡੇ ਅਵਜਿੰਦਰ ਸਿੰਘ ਸੰਘਾ ਜੀ ਹੈ ਦੀਪ ਸੰਧੂ ਜੀ ਹੈ ਸਾਹਿਲ अरोड़ा ਸਾਹਿਲ ਮੱਕੜ ਇਹ ਸਾਡੇ ਭਰਾ ਨੇ ਜਿਹੜੇ ਆਰਗੇਨਾਈਜ਼ ਕਰ ਰਹੇ ਨੇ ਔਰ ਕਾਫੀ ਬੜੀਆਂ ਕੰਪਨੀਆਂ ਇੱਥੇ ਆ ਰਹੀਆਂ ਨੇ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਰਾਜਪੁਰਾ ਲਈ ਇਹ ਬਹੁਤ ਵੱਡੀ ਗੱਲ ਹੈ ਕਿ ਰਾਜਪੁਰਾ ਵਿੱਚ ਕਿਸਾਨ ਮੇਲਾ ਹੋ ਰਿਹਾ ਹੈ ਔਰ ਜਿਵੇਂ ਪੰਜਾਬ ਸਰਕਾਰ ਕਿਸਾਨੀ ਨੂੰ ਵਾਅਦਾ ਕਿਸਾਨੀ ਵਿੱਚ ਵਾਅਦਾ ਕਰ ਰਹੀ ਹੈ ਕਿਸਾਨੀ ਨੂੰ ਬढ़ावा ਦੇ ਰਹੀ ਹੈ ਕਿ ਸਾਡੇ ਕਿਸਾਨ ਨੇ ਜਿਹੜੀਆਂ ਫਸਲਾਂ ਹੈ ਜੋ ਕਿ ਸਾਡਾ ਪੰਜਾਬ ਚ ਹੀ ਅੰਨ ਦਤਾ ਹੈ ਸਾਡਾ ਪੰਜਾਬ ਹੀ ਵੱਧ ਤੋਂ ਵੱਧ ਫਸਲਾਂ ਦੀ ਖੇਤੀ ਕਰਕੇ ਬਾਹਰ ਅਸੀਂ ਭੇਜਦੇ ਆ ਤਾਂ ਸਾਡੇ ਪੰਜਾਬ ਦੀ ਖੇਤੀਬਾੜੀ ਨੂੰ ਜਿਵੇਂ ਕਹਿੰਦੇ ਚਾਰ ਚੰਦ ਲੱਗਣ ਇੱਥੋਂ ਜਿਹੜੇ ਕਿਸਾਨ ਵੀ ਇਸ ਮੇਲੇ ਵਿੱਚ ਆਣਗੇ ਨਵੀਆਂ-ਨਵੀਆਂ ਤਕਨੀਕਾਂ ਲੈ ਕੇ ਉਹ ਅੱਗੇ ਜਾਣਗੇ ਮੈਡਮ ਥੋੜਾ ਜਿਹਾ ਵਿਸਥਾਰ ਨਾਲ ਦੱਸ ਦੋ ਕਿ ਇਹ ਕਿਹੜੀ ਡੇਟ ਨੂੰ ਲੱਗਣ ਜਾ ਰਿਹਾ ਤੇ ਕਿੰਨੇ ਦਿਨ ਦਾ ਇਹ ਮੇਲਾ ਚੱਲੇਗਾ ਤੇ ਕੀ ਟਾਈਮਿੰਗ ਜਾਨੀਏ ਤੁਹਾਨੂੰ ਇਹ ਮੇਲਾ ਸਾਡਾ 2 ਦਿਨਾਂ ਦਾ ਚੱਲੇਗਾ 2 ਤੇ 3 ਸਪਟੰਬਰ ਨੂੰ ਇਹ ਸਵੇਰੇ 8 ਵਜੇ ਤੋਂ ਸ਼ੁਰੂ ਹੋ ਜੂਗਾ ਤੇ 2 ਤੇ 3 ਸਪਟੰਬਰ ਨੂੰ ਮੈਂ ਤੁਹਾਨੂੰ ਇਹ ਕਹਿਨੀ ਆ ਕਿ ਮੈਨੂੰ ਸਾਨੂੰ ਜੋ ਉਮੀਦ ਹੈ ਸਾਡੇ ਆਰਗੇਨਾਈਜ਼ਰਾਂ ਨੂੰ ਉਮੀਦ ਹੈ ਕਿ ਇੱਥੇ ਪੈਰ ਧਰਨ ਦੀ ਜਗ੍ਹਾ ਨਹੀਂ ਹੋਣੀ ਲੋਕ ਹਮ-ਹਮਾ ਕੇ ਇੱਥੇ ਪਹੁੰਚਣਗੇ ਤੇ ਮੈਡਮ ਸਰਕਾਰ ਵੱਲੋਂ ਜਿਹੜੀ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਹੈ ਬਿਲਕੁਲ ਸਰਕਾਰ ਨਾਲ ਹੈ ਅਸੀਂ ਦੋਨੋਂ ਸਾਡੇ ਐਮਐਲਏ ਕਨੌਰ ਗੁਰਲਾਲ ਜੀ ਵੀ ਸਾਡੇ ਨਾਲ ਹੈ ਅਸੀਂ ਦੋਨੋਂ ਇੱਥੇ ਬੈਠੇ ਆਂ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਦੀ ਇਹਨਾਂ ਨੂੰ ਲੋੜ ਹੈ ਸਾਡੇ ਬਹੁਤ ਸਾਰੇ ਸਾਡੇ ਮੰਤਰੀ ਸਾਹਿਬਾਨ ਵੀ ਆਣਗੇ ਉਮੀਦ ਹੈ ਸਾਡੇ ਸੀਐਮ ਸਾਹਿਬ ਵੀ ਆਣਗੇ ਕਿਉਂਕਿ ਸੈਸ਼ਨ ਆ ਗਿਆ ਟਾਈਮ ਕੱਢਣਾ ਥੋੜਾ ਜਿਹਾ ਔਖਾ ਹੈ ਪਰ ਸਾਨੂੰ ਉਮੀਦ ਹੈ ਕਿ ਸੀਐਮ ਸਾਹਿਬ ਵੀ ਇੱਥੇ ਜ਼ਰੂਰ ਆਣਗੇ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਪੰਜਾਬ ਦੀ ਖੇਤੀਬਾੜੀ ਨੂੰ ਅੱਗੇ ਲਿਜਾ ਚਲਾਇਆ ਜਾਵੇ ਸასი ਕਾਲ ਜੀ ਸਾਰੇ ਭਰਾਵਾਂ ਨੂੰ ਜਿਹੜੇ ਮੀਡੀਆ ਦੇ ਜਰੀਏ ਜੁੜੇ ਆ ਕਿਸਾਨ ਮੇਲਾ ਇੱਕ ਵਧੀਆ ਪਰਾਲਾ ਰਾਜਪੁਰਾ ਇੱਕ ਬਹੁਤ ਵੱਡੀ ਮਾਲਵੇ ਦੀ ਹੱਬ ਹੈ ਨੈਸ਼ਨਲ ਹਾਈਵੇ ਦੇ ਨਾਲ ਲੱਗਦਾ ਸਾਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦਾ ਮੈਂ ਕਹੜੀਏ ਕਿ ਐਕਸਪੀਰੀਅੰਸ ਧਰਬਾ ਲੈ ਕੇ ਜਿਹੜੇ ਕਿਸਾਨ ਆਉਣਗੇ ਜਿਹੜਾ ਸਾਡੇ ਇਲਾਕੇ ਨੂੰ ਇਹਦਾ ਫਾਇਦਾ ਹੋਵੇਗਾ ਜਿਵੇਂ ਸ਼ਹਿਦ ਦੀ ਖੇਤੀ ਹੋ ਜਾਂਦੀ ਹੈ ਜਾਂ ਆਲੂਆਂ ਦੀ ਖੇਤੀ ਹੁੰਦੀ ਹੈ ਜਾਂ ਕੋਈ ਵੀ ਜਿਹੜਾ ਕਾਰੋਬਾਰ ਹੈ ਜੇ ਤੁਸੀਂ ਉਹਨੂੰ ਵਧਾਉਣਾ ਹੋਵੇ ਤਾਂ ਜਿਹੜੀ ਨੌਲੇਜ ਸ਼ੇਅਰਿੰਗ ਉਹ ਜ਼ਰੂਰੀ ਹੈ। ਸੁਰਾਜਪੁਰਾ 나ਜ ਮੰਡੀ ਦੇ ਵਿੱਚ 2 ਅਤੇ 3 ਸਤੰਬਰ ਨੂੰ ਜਿਹੜਾ ਬਹੁਤ ਵੱਡਾ ਕਿਸਾਨ ਮੇਲਾ ਜਿਹੜੀਆਂ ਲੋਕਲ ਸਾਡੀਆਂ ਕੰਪਨੀਆਂ ਨੇ ਸੋਨਾ ਲੀਕਾ ਹੋ ਗਿਆ। ਪੀਡੀਸੀ ਹੋ ਗਿਆ। ਹੋਰ ਵੀ ਕੰਪਨੀਆਂ ਦੇ ਵਿੱਚ ਐਗਰੋ ਹੋ ਗਿਆ। ਹੋਰ ਵੀ ਇਹਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਨਵੀਆਂ ਟੈਕਨੀਕਾਂ ਲੈ ਕੇ ਜਿਹੜੇ ਖੇਤੀ ਦੇ ਨਵੇਂ ਕੇ ਲਈ ਵੀ ਉਜਾਰ ਕੇ ਲਈ ਸੰਦ ਕੇ ਲਈ ਨਵੀਆਂ ਮਸ਼ੀਨਾ ਕੇ ਲਈ ਉਹ ਲੈ ਕੇ ਆਉਣਗੇ ਸੋ ਹਰ ਵਾਰੀ ਆਪਾਂ ਦੇਖਦੇ ਆਂ ਤੇ ਜਿਹੜੇ ਨਵੇਂ ਜਿੰਨਾ ਟਾਈਮ ਉਜਾਰ ਨਹੀਂ ਆਉਂਦੇ ਆਪਾਂ ਹਮੇਸ਼ਾ ਦੇਖਦੇ ਆਂ ਖੇਤੀ ਨੂੰ ਜਿਹੜਾ ਹੋਰ ਵਡਾਵਾ ਦੇਣ ਦੇ ਲਈ ਸੋ ਆਸ ਕਰਦੇ ਆਂ ਕਿ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਟਾਈਮ ਦੇ ਨਾਲ ਲੋਕਾਂ ਨੂੰ ਆ ਕੇ ਜਦੋਂ ਮਿਲਣਗੇ ਸਾਡੇ ਹਲਕੇ ਦੇ ਲੋਕਾਂ ਨੂੰ ਤਾਂ ਮੈਨੂੰ ਲੱਗਦਾ ਕਿ ਸਾਨੂੰ ਇੱਕ ਵਧੀਆ ਜਿਹੜਾ ਹੰਗਾਰਾ ਮਿਲੇਗਾ ਮંત્રી ਸਾਹਿਬ ਸਭ ਆਉਣੋਂਗੇ ਜਿੰਨੇ ਵੀ ਸਾਡੇ ਕੋਸ ਦਿਨ ਸੈਸ਼ਨ ਵੀ ਚੱਲਦਾ ਹੋਣਾ ਤੇ ਟਾਈਮ ਚੋਂ ਟਾਈਮ ਕੱਢ ਕੇ ਅਸੀਂ ਵੀ ਆਵਾਂਗੇ ਸੋ ਮੈਂ ਹਲਕੇ ਦੇ ਜ਼ਿਲ੍ਹੇ ਪਟਿਆਲੇ ਦੇ ਕਿਸਾਨ ਵੀਰਾਂ ਨੂੰ ਤੇ ਆੜਤੀ ਵੀਰਾਂ ਨੂੰ ਕਿਉਂਕਿ ਅੱਗੇ ਝੋਨੇ ਦਾ ਸੀਜ਼ਨ ਵੀ ਜੜਾ ਆਉਣ ਵਾਲਾ ਜੇ ਕੋਈ ਮੁਸ਼ਕਲ ਹੈ ਉਹ ਵੀ ਆਪਾਂ ਬੈਠ ਕੇ ਹੱਲ ਕਰ ਲਾਂਗੇ ਕਿਉਂਕਿ ਉਸ ਦਿਨ ਵੀ ਟਾਈਮ ਹੁੰਦਾ ਨਹੀਂ ਤੇ ਆਪਾਂ ਨੂੰ ਫਿਰ ਅੱਗੇ ਬੋਠਨ ਬੈਠਣਾ ਵੀ ਹੈ ਸਾਰੇ ਜਿੰਨੇ ਵੀ ਸਾਡੇ ਆੜਤੀ ਸਹਿਬਾਨ ਨੇ ਹੋਰ ਵੀ ਜਿਹੜੇ ਰਾਜਪੁਰੇ ਦੇ ਕੋਈ ਸਾਡੇ ਵਪਾਰੀ ਵਰਗ ਹੈ ਕਿਸਾਨੀ ਵਰਗ ਹੈ ਸੋ ਮੈਂ ਇਹ ਗੱਲ ਕਵਾਂਗੇ ਕਿ ਆਪਾਂ ਪਾਰਟੀਆਂ ਬਾਜ਼ੀਆਂ ਤੋਂ ਵੀ ਉੱਤੇ ਉੱਠ ਕੇ ਸਾਡੇ ਬਾਕੀ ਵੀ ਭਰਾ ਜਿਹੜੇ ਸਾਡੇ ਸਾਬਕਾ ਐਮਐਲਏ ਸਹਿਬਾਨ ਨੇ ਜਾਂ ਕੋਈ ਵੀ ਸਾਡੇ ਜੋ ਵੀ ਸਾਡੇ ਰਾਜਪੁਰਾ ਪਟਿਆਲਾ ਨਾਲ ਪੰਜਾਬ ਨਾਲ ਖੇਤੀ ਨਾਲ ਸੰਬੰਧ ਰੱਖਦੇ ਆ ਸਾਰੇ ਆਉਣ ਅਸੀਂ ਸਾਰਿਆਂ ਨੂੰ ਜਿਹੜਾ ਖੁੱਲਾ ਸੱਦਾ ਦਿੰਨੇ ਆ ਆਓ ਆਪਾਂ ਰਲ ਮਿਲ ਕੇ ਪੰਜਾਬ ਦੀ ਖੇਤੀ ਨੂੰ ਜਵਾਨੀ ਨੂੰ ਕਿਸਾਨੀ ਨੂੰ ਆਪਾਂ ਸਾਂਝਾ ਪਰਾਲਾ ਕਰੀਏ ਬਹੁਤ ਬਹੁਤ ਧੰਨਵਾਦ ਸਰੋਪਾ ਜੀ ਕੀ ਨਾਮ ਆਪਣਾ ਅਭਜਿੰਦਰ ਸਿੰਘ ਜੀ ਭਾਜੀ ਜਿਹੜੇ ਕਿਸਾਨੀ ਮੇਲਾ ਤੁਸੀਂ ਲਾਰੇ ਹੋਰੇ ਤੁਹਾਡੇ ਕਿਸ ਤਰ੍ਹਾਂ ਵਿਚਾਰ ਹੈ ਕਿ ਅਪਾ ਰਾਜਪੁਰਾ ਸ਼ਹਿਰ ਦੇ ਵਿੱਚ ਲਾਣਾ ਚਾਹੀਦਾ ਆਪਾਂ ਬੇਸਿਕਲੀ ਜਿਹੜੀਆਂ ਇੰਡੀਆ ਦੀਆਂ ਜੀ ਵੱਡੀਆਂ ਕੰਪਨੀ ਆ ਸਾਨੂੰ ਉਹਨਾਂ ਨੇ ਸੁਜੈਸਟ ਕੀਤਾ ਸੀ ਖੁਦ ਮਾਨਜੂਰ ਮੁੱਖ ਮੰਤਰੀ ਸਾਹਿਬ ਨਾਲ ਵੀ ਸਾਡੀ ਇਸ ਬਾਬਤ ਗੱਲ ਹੋਈ ਸੀ ਸਾਡੇ ਸਾਰੇ ਆਰਗੇਨਾਈਜ਼ਰਸ ਦੀ ਕਿ ਪਿਛਲਾ ਮੇਲਾ ਸੀ ਮਲੋੜ ਦੀ ਧਰਤੀ ਤੇ ਲਾਇਆ ਸੀ ਤਾਂ ਉਹਨਾਂ ਨੇ ਕਿਹਾ ਕਿ ਰਾਜਪੁਰੇ ਦਾ ਬਹੁਤ ਵੱਡਾ ਹੱਬ ਆ ਜੀ ਰਾਜਪੁਰਾ ਮੰਡੀ ਏਸ਼ੀਆ ਦੀ ਸੈਕੰਡ ਲਾਰਜੈਸਟ ਮੰਡੀ ਹੈ ਜੀ ਤਾ ਸਾਨੂੰ ਕਿਹਾ ਸੀਗਾ ਕਿ ਰਾਜਪੁਰੇ ਲੋ ਇਥੇ ਲੋਡ ਹੈ ਤੇ ਕਿਹੜੀ ਕਿਹੜੀ ਕੰਪਨੀਆਂ ਜਿਹੜੀਆਂ ਉਰੇ ਆਉਣ ਦੀ ਸੰਭਾਵਨਾ ਹੈਗੀ ਤੇ ਕਿਹੜੀ ਕਿਹੜੀ ਕੰਪਨੀਆਂ ਤੁਹਾਨੂੰ ਸ਼ੇਅਰ ਹੋ ਕੇ ਦੇ ਰਹੀ ਹੈ ਸੋਨਾਲਿਕਾ ਤਕਰੀਬਨ ਜੀ ਪੰਜ ਆਂਡੀਆਂ ਦੀਆਂ ਚੰਗੀਆਂ ਤੇ ਵੱਡੀਆਂ ਕੰਪਨੀਆਂ ਆ ਰਹੀਆਂ ਸਾਰੀ ਪਰ ਮੇਨ ਜਿੱਦਾਂ ਸੋਨਾਲਿਕਾ ਹੋਗੀ ਜਗਤਜੀਤ ਹੋਗੀ ਕਰਤਾਰ ਹੋਗੀ ਏਬੀਸੀ ਹੋਗੀ ਕੇਵੀਸੀ ਕਾਫੀ ਕੰਪਨੀਆਂ ਹੈਗੀਆਂ ਨੇ ਜੀ ਭਾਜੀ ਮੇਲੇ ਤੱਕ ਸਭ ਲੱਗਦੇ ਰਹਿੰਨੇ ਆ ਤੁਸੀਂ ਇਹ ਜੀ ਕਿਹੜੀ ਚੀਜ਼ ਲੈ ਕੇ ਆ ਰਹੇ ਹੋ ਜਿਹੜੀ ਕਿ ਕਿਸਾਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਾफी ਕਿਸਾਨੀ ਦੇ ਵਿੱਚ ਮਦਦ ਕਰੇਗੀ ਸਭ ਤੋਂ ਵੱਡੀ ਮਾਰਕੀਟਿੰਗ ਜੀ ਕਿਸਾਨ ਉਹਰੇ ਜੇਕਰ ਮੇਲੇ ਦੇ ਵਿੱਚ ਪਹੁੰਚਦਾ ਜੀ ਤਾਂ ਤੇ ਮਾਹਿਰ ਆਉਣਗੇ ਜਿੱਦਾਂ ਹਾਰਟੀਕਲਚਰ ਜਿਹੜੇ ਜਿਨ੍ਹਾਂ ਨੇ ਪੰਜਾਬ ਦੀ ਲੀਚੀ ਪਠਾਨਕੋਟ ਦੀ ਲੀਚੀ ਇੰਗਲੈਂਡ ਭੇਜੀ ਸੀ ਜੀ ਪਿਛੋਂ ਪਿੱਛੇ ਗਈ ਸੀ ਕਿ ਤਨੁਸਾਰਨ ਪਤਾ ਹੋਣਾ ਉਹ ਵੀ ਮਾਹਿਰ ਆ ਰਹੇ ਨੇ ਜੀ ਤਾਂ ਆਪਾਂ ਆਪਣਾ ਸਮਾਨ ਬਾਹਰ ਕਿਦਾਂ ਭੇਜ ਸਕਦੇ ਆ ਐਮਾਜ਼ਨ ਕੰਪਨੀ ਐਮਾਜ਼ਨ ਵਰਗੀਆਂ ਕੰਪਨੀਆਂ ਤੇ ਕਿੱਦਾਂ ਆਪਾਂ ਇਥੋਂ ਬੈਠੇ ਕਿਸਾਨ ਇੱਕ ਵਾਰ ਦੀ ਫਸਲ ਭੇਜ ਸਕਦਾ ਬਾਹਲੇ ਮੁਲਕਾਂ ਨੂੰ ਫੁੱਲ ਕਿਦਾਂ ਭੇਜ ਸਕਦਾ ਜਿੱਦਾਂ ਅਸੀਂ ਲਾਸਟ ਮੇਲੇ ਦੇ ਵਿੱਚ ਮਲੋਟ 'ਚ ਇੱਕ ਫੁੱਲਾਂ ਦਾ ਸੈਮੀਨਾਰ ਕਰਵਾਇਆ ਸੀਗਾ ਤਾਂ ਉੱਥੋਂ ਤਕਰੀਬਨ ਉਹ ਏਰੀਆ ਦੇ ਵਿੱਚ 200 ਏਕੜ ਦੇ ਨੇੜੇ ਤੇੜੇ ਫੁੱਲ ਲੱਗਣੇ ਸ਼ੁਰੂ ਹੋ ਗਏ ਤਾਂ ਉਹ ਫੁੱਲ ਯੂਰਪ ਦੇ ਵਿੱਚ ਜਾ ਰਹੇ ਤਾਂ ਜੇਕਰ ਕਿਸਾਨ ਉਰੇ ਵੀ ਆਉਣਗੇ ਤਾਂ ਰਾਜਪੁਰੇ ਦੇ ਕਿਸਾਨ ਵੀ ਕਣਕ ਦੇ ਚੱਕਰਾਂ ਚੋਂ ਨਿਕਲਣਗੇ ਤੇ ਕੁਝ ਨਵੀਆਂ ਤਕਨੀਕਾਂ ਨਾਲ ਉਹਨਾਂ ਨੂੰ ਕਮਾਈ 'ਚ ਵੀ ਵਾਧਾ ਹੋਊਗਾ ਤੇ ਪੰਜਾਬ ਸਰਕਾਰ ਨੂੰ ਵੀ ਇਹਦਾ ਫਾਇਦਾ ਹੋਣਾ ਤੇ ਜੋ ਪਤਾ ਲੱਗਾ ਕਿ ਇਹ 2 ਦਿਨ ਵਾਸਤੇ ਲੱਗੇਗਾ ਮੇਲਾ ਤੇ ਕਿਹੜੀ ਤਰੀਕ ਨੂੰ ਲੱਗੇਗਾ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਮੇਲਾ ਲਾਇਆ ਜਾਏਗਾ ਤੇ ਕੀ ਕੀ ਸੁਵਿਧਾਵਾਂ ਜਿਹੜੇ ਲੋਕ ਉਰੇ ਆਣਗੇ ਉਹਨਾਂ ਨੂੰ ਪਾਣੀ ਵਗੈਰਾ ਹੋਰ ਸੁਵਿਧਾਵਾਂ ਕਿਹੜੀ-ਕਿਹੜੀ ਸੁਵਿਧਾਵਾਂ ਤੁਹਾਡੇ ਵੱਲੋਂ ਪਹੁੰਚਾਈ ਜਾਣਗੀਆਂ ਖਾਤਰਾਂ ਦੀ ਸੂਚਿਤ ਹੋਊਗੀ ਜੀ ਉਹਨਾਂ ਕਿਸਾਨਾਂ ਦੀ ਮੈਂ ਨੌਲੇਜ ਲੈਣੀ ਹੈ ਉਹਨੇ ਪਾਣੀ ਦਾ ਪ੍ਰਬੰਧ ਹੋਏਗਾ ਜੀ ਤੇ ਸਵੇਰੇ 8 ਵਜੇ ਤੋਂ ਸ਼ਾਮ ਦੇ 8 ਵਜੇ ਤੱਕ ਸੋਮ ਫਤੇ ਮੰਗਲਵਾਰ ਨੂੰ 2 ਤੇ 3 ਸਤੰਬਰ ਨੂੰ ਮਿਲਾ ਲੇ ਕਿਹੜੇ ਕਿਹੜੇ ਮੁੱਖ ਮਹਿਮਾਨ ਜਿਹੜੇ ਹੈਗੇ ਉਹ ਉਹਨਾਂ ਦੇ ਮੰਤਰੀਆਂ ਦੀ ਪਹੁੰਚ ਦੀ ਉਮੀਦ ਲੱਗ ਰਹੀ ਹੈ ਤੁਹਾਨੂੰ ਵੀ ਕਿਹੜੇ ਕਿਹੜੇ ਆਉਣਗੇ ਦੇਖੋ ਸ਼ਸ਼ਨਾ ਜੀ ਦੇ ਬਣਾ ਪੰਜਾਬ ਵਿਧਾਨ ਸਭਾ ਦਾ ਜਿੱਦ ਐਮਐਲਏ ਸਾਹਿਬਾਨਾਂ ਨੇ ਦੱਸਿਆ ਹੈਗਾ ਅੱਜ ਤੱਕ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਆਉਣਗੇ ਉਹਨਾਂ ਦੇ ਮੀਡੀਆ ਡਵਾਈਜ਼ਰ ਬਲਦੇਸ਼ ਪੰਨੋ ਜੀ ਆਉਣਗੇ ਸਾਡੇ ਮਾਨਯੋਗ ਸਪੀਕਰ ਕੁਲਦਾਰ ਸਿੰਘ ਸੰਧਵਾ ਜੀ ਪਹੁੰਚ ਰਹੇ ਨੇ ਸਾਡੇ ਹਾਰਟੀਕਲਚਰ ਮਨਿਸਟਰ ਸਰਬਾਰ ਚੇਤਨ ਸਿੰਘ ਜੋੜੇ ਮੱਜਰਾ ਜੀ ਆ ਰਹੇ ਨੇ ਸਾਡੇ ਐਨਆਰਆਈ ਮਿਨਿਸਟਰ ਸਰਦਾਰ ਕਲਦੀਪ ਸਿੰਘ ਢਾਲੀਵਾਲ ਜੀ ਅਤੇ ਹੋਰ ਕਾਫੀ ਐਮਐਲਏ ਸਹਿਬਾਨ ਸਾਡੇ ਕਿਸਾਨਾਂ ਦੀ ਤੇ ਲੋਕਾਂ ਦੀ ਆਮ ਦੀ ਉਮੀਦ ਤੁਹਾਨੂੰ ਲੱਗਦੀ ਹੈ ਮੇਲੇ ਤੁਸੀਂ ਪਹਿਲਾਂ ਵੀ ਲਾਇਆ ਹੋਰੇ ਤੇ ਰਾਜਪੁਰਾ ਜਿਹੜਾ ਹੈ ਸੈਂਟਰ ਪੁਆਇੰਟ ਹੈਗਾ ਕਿੰਨੇ ਤੁਹਾਨੂੰ ਲੱਗਦਾ ਵੀ ਉਰੇ ਲੋਕਾਂ ਆਣ ਦੇਖੋ ਪੰਜਾਬ ਚੋਂ ਤਾਂ ਕਿਸਾਨ ਨੇ ਆਉਣੀ ਆਉਣਾ ਜੀ ਜੁਪੀ ਹਰੇਣੇ ਚੋਂ ਵੀ ਆ ਰਹੇ ਆ ਜੀ ਕਿਸਾਨ ਘੱਟੋ ਘੱਟ 1 ਲੱਖ ਦੇ ਨੇੜੇ ਤੇ ਕਿਸਾਨ ਮੇਰਾ ਦੇਖੋ ਏਸ਼ੀਆ ਦੀ ਸਭ ਤੋਂ ਦੂਜੀ ਅਨਾਜ ਮੰਡੀ ਹੈ ਰਾਜਪੁਰਾ ਜਿਹੜੀ 12 ਮਹੀਨੇ 30 ਦਿਨ ਚੱਲਦੀ ਹੈ ਸਾਨੂੰ ਅਸੀਂ ਆਪਣੇ ਆਪ ਨੂੰ ਮਤਲਬ ਪਾਗਾਂ ਵਾਲੇ ਸਮਝਦੇ ਆਂ ਵੀ ਇੱਥੇ ਕਿਸਾਨੀ ਮੇਲਾ ਹੋ ਰਿਹਾ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਰਿਹਾ ਤੇ ਵੱਡੇ ਮਤਲਬ ਬਾਜ਼ਾਰ ਖੇਤੀਬਾੜੀ ਬਾਰੇ ਅਵੇਅਰ ਕਰਨ ਵਾਸਤੇ ਦੇਖੋ ਇੱਥੇ ਕਿਸਾਨ ਆਊਗਾ ਉਹਨਾਂ ਨੂੰ ਮਤਲਬ ਜਿਵੇਂ ਹੁਣ ਸੁਪਰ ਸੀਡਰ ਆਇਆ ਸੁਪਰ ਸੀਡਰ ਅਜੇ 2 ਸਾਲ ਤੋਂ ਹੀ ਆਇਆ ਕੀਨੀ ਅੱਗ ਲਾਣ ਤੋਂ ਮਤਲਬ ਕਿਸਾਨ ਪਿੱਛੇ हट ਗਿਆ ਇਸ ਕਰਕੇ ਕਿਸਾਨਾਂ ਨੂੰ ਅਵੇਅਰ ਕਰਨ ਦੀ ਲੋੜ ਹੈ ਇਹਨਾਂ ਗੱਲਾਂ ਤੋਂ ਇਹ ਫਸਲੀ ਚੱਕਰ ਚੋ ਵੀ ਬੜੀ ਛੇਤੀ ਨਿਕਲ ਲੰਗੇ ਜੇ ਇਹਨਾਂ ਨੂੰ ਹੋਰ ਜਿੰਮੇ ਪੰਜਾਬ ਸਰਕਾਰ ਉਪਰਾਲੇ ਕਰ ਰਹੀ ਹੈ ਹੋਰ ਵੱਡੇ ਮੇਲੇ ਲਾਏ ਜਾਣ ਤੇ ਪਸ਼ੂਆਂ ਦਾ ਵੀ ਇੱਥੇ ਮੇਲਾ ਲੱਗ ਰਿਹਾ ਨਾਲ ਘੋੜੇ ਤੇ ਵਧੀਆ ਕਿਸਮ ਦੇ ਡੌਗ ਤੁਹਾਡੇ ਵੱਲੋਂ ਕੀ ਸਹਿਯੋਗ ਦਿੱਤਾ ਜਾ ਰਿਹਾ ਹੈ ਇਹਨਾਂ ਨੂੰ ਜਿਹੜੇ 100 ਬੰਦੇ ਦੀ ਟੀਮ ਜਿਹੜੀ ਆਈ ਹੈ ਉਹਦੇ ਉਹਨੂੰ ਕਿਸ ਤਰ੍ਹਾਂ ਦਾ ਸਹਿਯੋਗ ਤੁਸੀਂ ਦਿੱਤਾ ਸਹਿਯੋਗ ਸਾਰਾ ਦੇ ਆ ਜੀ ਬਿਜਲੀ ਪਾਣੀ ਦਾ ਪ੍ਰਬੰਧ ਹੈ ਪੂਰਾ ਅਸੀਂ ਮਤਲਬ ਨਾਲ ਖੜੇ ਆ ਹਰ ਵਕਤ ਇਹਨਾਂ ਦੇ ਜੋ ਵੀ ਇਹ ਸਾਨੂੰ ਫੋਨ ਕਰਦੇ ਨਾਲ ਦੀ ਨਾਲ ਤੇ ਅੱਜ ਮੈਡਮ ਨਾਲ ਸਵੇਰੇ ਗੱਲ ਹੋਈ ਨਾਲ ਦੀ ਨਾਲ ਅਸੀਂ ਸਫਾਈ ਵਾਲੇ ਵੀ ਭੇਜੇ ਆਂ ਮੰਡੀ 'ਚ ਸਫਾਈ ਹੋ ਰਹੀ ਆ ਬਹੁਤ ਵਧੀਆ ਪੱਧਰ ਤੇ ਕੋਈ ਕਿਸੇ ਕਿਸਮ ਦੀ ਜਦੋਂ ਵੀ ਫੋਨ ਕਰਦੇ ਨਾਲ ਦੀ ਨਾਲ ਸਾਡੇ ਬੰਦੇ ਪਹੁੰਚਦੇ ਆ ਰਾਈਪਰੇ ਸ਼ਹਿਰ 'ਮਾਂ ਪਹਿਲੀ ਵਾਰੀ ਕਿਸਾਨੀ ਮੇਲਾ 2003 ਤਰੀਕ ਨੂੰ ਹੋਣ ਜਾ ਰਿਹਾ ਸੋ ਸਾਰੇ ਲੋਕਾਂ ਨੂੰ ਕਿਸਾਨ ਵੀਰਾਂ ਨੂੰ ਇਹ ਅਪੀਲ ਆ ਵੀ ਇਸ ਮੇਲੇ 'ਮਾਂ ਵੱਧ ਜੜਕਾ ਹਿੱਸਾ ਲਿਆ ਬੜੀ ਬੜੀ ਕੰਪਨੀਆਂ ਉਰ ਆ ਰਹੀਆਂ ਤੇ ਜੋ ਵਾਦੀ ਗੱਲ ਜੁੜੇ ਹੋਏ ਲੋਕ ਆ ਉਹਨਾਂ ਨੂੰ ਵੀ ਸਨਮਾਨਤ ਕਰਿਆ ਜਾਹਗਾ। ਕੀ ਕੀ ਦੇਖਣ ਨੂੰ ਮਿਲੇਗਾ ਪੂਰੇ ਸੋਨਾ ਲੀਕਾ ਵਰਗੇ ਵੱਡੀਆਂ ਕੰਪਨੀਆਂ ਜਿਹੜੇ ਵੀ ਕਿਸਾਨੀ ਵਾਸਤਾ ਲੋੜ ਹੋਣ ਚੀਜ਼ਾਂ ਗਿਆ ਕਿਸਾਨ ਖੇਤੀ ਕਰਨੇ ਵਾਸਤਾ ਉਹ ਸਾਰੇ ਸੰਦ ਜਿਹੜੇ ਉਰਾ ਆਉਣਗੇ ਉਹ ਦੇਖਣ ਨੂੰ ਵੀ ਮਿਲਣਗੇ ਉਹ ਕੰਪਨੀਆਂ ਵੀ ਆਈਆਂ ਗਿਆ ਉਹਨਾਂ ਬਾਰੇ ਜਾਣਕਾਰੀ ਵੀ ਦਿੱਤੀ ਜਾਏਗੀ ਕਿਵੇਂ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਚਲਾਣਾ ਆ ਸੋ ਮੇਰੀ ਸਾਰੇ ਨੂੰ ਅਪੀਲ ਆ ਵੀ ਸਾਰੇ ਲੋਕ ਇਸ ਮੇਲੇ માં ਜ਼ਰੂਰ ਆ ਤਾਂ ਕਿ ਜੋ ਮੇਲਾ ਜਿਹੜਾ ਆਪਾਂ ਕਾਮਯਾਬ ਕਰ ਸਕਾਂ ਸੋ ਸਾਰੇ